ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਿੰਦਰ ਕੌਰ, ਜਨਰਲ ਸੈਕਟਰੀ ਇੰਡੀਆ, ਮੇਰੀ ਭੈਣ ਕਿਰਨਦੀਪ ਗਰੇਵਾਲ ਜ਼ਿਲ੍ਹਾ ਪ੍ਰਧਾਨ, ਮੈਂ ਜਸਬੀਰ ਸਿੰਘ ਜੱਸ, district president Ludhiana, national president doctor Jaswant Singh ji Khera. ਬਾਕੀ ਮੇਰੀਆਂ ਜਿੰਨੀਆਂ ਭੈਣਾਂ ਆਈਆਂ, ਸਾਰੇ ਅਹੁਦੇਦਾਰ ਆ, ਕੋਈ ਜਨਰਲ ਸੈਕਟਰੀ ਆ, ਕੋਈ ਵਾਈਸ ਪ੍ਰੈਜ਼ੀਡੈਂਟ ਆ, ਕੋਈ ਮੇਰੇ ਵੀਰ ਆ, ਪੰਜਾਬ ਦੇ ਵਿੱਚ ਪਾਏ ਗਏ ਆ। ਅਸੀਂ ਸਾਰੇ ਮੰਚ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦੇ ਆ, ਇਸ ਨਗਰ ਨੂੰ, ਕੋਹਾੜਾ ਨਗਰ ਨੂੰ ਤੇ ਪੰਜਾਬ ਨੂੰ। ਤੇ ਸਭ ਤੋਂ ਜ਼ਿਆਦਾ ਸ਼ੇਹਰਾ ਜਿਹੜਾ ਜਾਂਦਾ, ਉਹ ਨੈਸ਼ਨਲ ਪ੍ਰੈਜ਼ੀਡੈਂਟ ਡ- ਡਾਕਟਰ ਜਸਵੰਤ ਸਿੰਘ ਖੇੜਾ ਜੀ ਨੂੰ ਜਾਂਦਾ, ਜਿਨੇ ਬਹੁਤ ਵੱਡੇ ਬੂਟੇ ਲਾਏ। ਮੈਨੂੰ ਬੜੇ ਲੋਕੀ ਕਹਿੰਦੇ ਰਹੇ, ਤੂੰ ਕਾਉਂਸਲਰ ਬਣ ਜਾ। ਮੈਂ ਨਹੀਂ, ਮੈਂ ਕਾਉਂਸਲਰ ਨਹੀਂ ਬਣਨਾ, ਮੈਂ ਠੀਕ ਆ ਜੋ ਕੁਝ ਹੈਗਾ। ਬੜੇ ਲੋਕਾਂ ਨੇ ਮੇਰੇ ਅੱਗੇ ਪਿੱਛੇ ਘੁੰਮੇ ਆ ਤੇ ਮੈਂ ਚਾਹੁੰਦਾ ਵੀ ਮੇਰਾ ਡਾਕਟਰ ਖੇੜਾ ਸਾਹਿਬ, ਵਰਿੰਦਰ ਕੌਰ ਸਾਡੀ ਮਾਂ ਵੀ ਆ ਤੇ ਭੈਣ ਵੀ ਆ ਵੱਡੀ, ਤੇ ਕਿਰਨਦੀਪ ਗਰੇਵਾਲ, ਅਸੀਂ ਸਾਰਿਆਂ ਦਾ ਜੀ ਆਇਆਂ ਆਖਦੇ ਆ, ਜਿਨ੍ਹਾਂ ਨੇ ਇੱਕ ਨਿਮਾਣੇ ਦੇ ਸਾਰੀ ਸੰਸਥਾ ਨੂੰ ਸਾਂਭ ਕੇ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।